ਕਹੋ ਜਦ ਕੋਏ ਕਿਥੋਂ ਹੈ ਨਵਾਂ ਪਿੰਡ ਬਰਕੀ ਵਾਲ ਤੋਂ ਤੁਹਾਡਾ ਮੋਬਾਈਲ ਬਕਾ ਦੋ ਸਾਲ ਹੋ ਗਏ ਹਾਂਜੀ ਕਿਸ ਤਰ੍ਹਾਂ ਦਾ ਚੱਲਦਾ ਇਹ ਤਾਂ ਪਰਸੇ ਵਿੱਚ ਚੋਰੀ ਹੋ ਗਈ ਪਰਸੋਰੀ ਹੋ ਗਿਆ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਸੀ ਫੋਨ ਵਿੱਚੇ ਸੀ ਹਾਂਜੀ ਉਹ ਵਾਪਸ ਮਿਲ ਜਾ ਕਿੰਨਾ ਵਧੀਆ ਲੱਗਦਾ ਬੜਾ ਵਧੀਆ ਲੱਗਦਾ ਸੰਦੇਾਸ ਨਹੀਂ ਹੈ ਕਿ ਮਿਲ ਜੇਗਾ ਲੋਕਾਂ ਨੂੰ ਤੁਹਾਨੂੰ ਜੋ ਸ਼ੁਕਰ ਨਹੀਂ ਤੁਹਾਨੂੰ ਹਾਂਜੀ ਨਹੀਂ ਕਰਉਣਾ ਚਾਹੀਦਾ ਕਿਉਂਕਿ ਅੱਜ ਸਾਜ ਕੋ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾੜ ਕੋ ਨਾ ਹੁੰਦਾ ਜੇ ਹੀ ਨਾ ਕਰਵਾਇਆ ਤਾਂ ਸਾਨੂੰ ਨਹੀਂ ਸੀ ਮਿਲਣਾ। ਪਰ ਲੱਗਦਾ ਸੀ ਮੋਬਾਈਲ ਵਾਪਸ ਨਹੀਂ। ਬੜਾ ਵਧੀਆ ਲੱਗੰਦਾ। 118 ਨੂੰ ਜਗੀਰ ਕੋ। ਅਮਰ ਸਾਥ। ਕਦੋਂ ਦਾ ਮੋਬਾਈਲ ਚੋਰੀਆ ਰਿਹਾ ਕਿਸ ਤਰ੍ਹਾਂ ਆ? ਤਿੰਨ ਚਾਰ ਮਹੀਨੇ ਹੋ ਗਏ। ਕਿਸ ਤਰ੍ਹਾਂ ਚੋਰੀਆ ਹੈ? ਇਹ ਨਹੀਂ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਹੈ। ਮੜਦਾ ਹੀ ਵਾਪਸ ਨਹੀਂ ਲੈਣਾ। ਹਾਂਜੀ ਠੀਕ ਹੈ ਨਾ ਕੰਡੂ ਅੱਜ ਮੋਬਾਈਲ ਮਿਲਦੇ ਆ ਹਾਂ ਮੈਂ ਪੰਜਾਬ ਸਰਕਾਰ ਦਾ ਪੁਲਿਸ ਦਾ ਤਨਮਾਦ ਕਰਦੀ ਆ ਜਿਨ੍ਹਾਂ ਨੇ ਇਥੋਂ ਤੀਕ ਮੈਂ ਵੀ ਤੇ ਕਿਸੇ ਨਹੀਂ ਗੱਲ ਦੀ ਉਹ ਮਾਲੂਮ ਹੋ ਰਹੀ ਕੀ ਕਹੜਾ ਕੰਡੂ ਉਹਨਾਂ ਦਾ ਵੀ ਕਹਿਣਾ ਚਾਹੁੰਦੀ ਆ ਕਿ ਉਹ ਵੀ ਆਪਣਾ ਨਾਮ ਦਰਜ ਕਰਾਉਣ ਤੇ ਆਪਣਾ ਡੱਬੇ ਦਾ ਨਾਮ ਦੇਣ ਤੇ ਉਹਨਾਂ ਨੂੰ ਵੀ ਮਿਲ ਮਿਲ ਫਰਦਾ ਹਾਂਜੀ ਨਾਜ਼ਨਾ ਨਹੀਂ ਪਹਿਲੇ ਆਸ ਲਾਈ ਸੀਗੀ ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ ਹਾਂਜੀ ਪੰਜਾਬ ਪੁਲਿਸ ਬਹੁਤ ਵਧੀਆ ਜੀ ਪੰਜਾਬ ਪੁਲਿਸ ਜਿੰਦਾਬਾਦ ਰੋਹਿਤ ਅਗਰਵਾਲ ਜੀ ਬਟਾਲੇ ਦੇ ਰਹਿਣ ਵਾਲੇ ਜੀ ਗਣਪਤੀ ਕਲੇ ਬੜਾ ਅੱਛਾ ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਫੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਬਈ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲਾ ਕੇ ਦੇ ਚੁੱਕੇ ਨੇ 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਜੀ ਦੇਖੋ ਜੀ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਮੋਬਾਈਲ ਮੇਰਾ ਖਿਆਲ ਹੈ ਕਿ ਅਪ੍ਰੋਕਸੀਮੇਟਲੀ ਕੋ ਡੇਢ ਤੋਂ 2 ਮਿੰਟ ਹੋਏ ਨੇ ਜੀ ਹਲੇ ਤੇ ਮੈਂ ਇਹੀ ਗੱਲ ਕੰਵਾ ਜਾਵਾਂਗੇ ਜੀ ਇੱਕ ਤੇ ਐਸਐਫਪੀ ਸਾਹਿਬ ਨੂੰ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰੇ ਦੇ ਮੋਬਾਈਲ ਲੱਭ ਕੇ ਵਾਪਸ ਕਰ ਰਹੇ ਨੇ ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ ਲੇਕਿਨ ਮੋਬਾਈਲ ਅੱਜ ਮਨੋਂ ਮਿਲ ਰਿਹਾ ਹੈ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਫਪੀ ਸਾਹਿਬ ਨੇ ਇਹ ਬਿੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਬਾਤਾ ਦੇ ਰਿਹਾ ਮੋਬਾਈਲ ਇਹ ਕੰਪਲੇਨ ਨਹੀਂ ਹੋਤੋਂ ਉਹਨਾਂ ਨੂੰ ਚਾਹਣਾ ਹੈ ਨਹੀਂ ਕੰਪਲੇਨ ਲਿਖਾਨੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਹੈ ਕੰਪਲੇਨ ਲਿਖਾਵਾਂਗੇ ਤੇ ਐ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਐਸਐਸਪੀ ਸਾਹਿਬ ਨੂੰ ਜਾਂ ਉਹਨਾਂ ਦੀ ਟੀਮ ਨੂੰ ਕਿੱਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੇਨ ਲਿਖਾਵਾਂਗੇ ਤੇ ਮਿਲੇਗੀ ਲਿਖਵਾਨੀ ਚਾਹੀਦੀ ਹੈ ਜ਼ਰੂਰ ਲਿਖਵਾਨੀ ਚਾਹੀਦੀ ਹੈ ਨਰਾਜਵਿੰਦਰ ਕੌਰ ਜੀ ਖਜਾਲਾ ਪਿੰਡ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ ਸਾਬ ਗਈ ਸੀ ਤੇ ਉੱਥੋਂ ਰਾਹ ਚੋਂ ਰਸਤੇ ਚੋਂ ਬੱਸ ਚ ਕਿਨੇ ਕੱਢ ਲਿਆ ਸੀ ਇੱਥੇ ਬਟਾਲੀ ਚ ਨਹੀਂ ਹਾਂਜੀ ਲੱਗਦਾ ਸੀ ਕਿ ਤੁਹਾਡਾ ਮੋਬਾਈਲ ਮਿਲ ਜਾਏਗਾ ਪਹਿਲਾਂ ਤਾਂ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਭ ਗਿਆ ਕਿਧਰ ਦਾ ਲੱਗ ਰਿਹਾ ਮੋਬਾਈਲ ਬਹੁਤ ਵਧੀਆ ਲੱਗ ਰਿਹਾ ਪੈਸੇ ਖਰਚੇ ਹੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤਾਂ ਛੋਟਾ ਫੋਨ ਹੀ ਮੈਨੂੰ ਘਰ ਜਾਣੇ ਲੈ ਕੇ ਨਹੀਂ ਸੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਹਾਂਜੀ ਨਹੀਂ ਵਧੀਆ ਲੱਗਣ ਡਿਆ ਬਹੁਤ ਖੁਸ਼ੀ ਮੈਨੂੰ ਪਰਸੋਂ ਦੀ ਬਹੁਤ ਖੁਸ਼ੀ ਹੈ ਕਿ ਮੈਂ ਆਂਡਗਵਾਂਡ ਵੀ ਦੱਸਿਆ ਕਿ ਮੇਰਾ ਫੋਨ ਲੱਭ ਗਿਆ ਬਹੁਤ ਵਧੀਆ ਲੱਗਿਆ ਕਿ ਮੇਰਾ ਫੋਨ ਲੱਭ ਗਿਆ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਨਹੀਂ ਪਹਿਲਾਂ ਤੇ ਨਹੀਂ ਹੀ ਤੇ ਚਲੋ ਲੱਭ ਗਿਆ ਵਧੀਆ ਧੰਨਵਾਦ ਪੰਜਾਬ ਪੁਲਿਸ ਦਾ ਬਟਾਲੇ ਵਾਲੀ ਪੁਲਿਸ ਦਾ ਹਾਂਜੀ ਉਹਨਾਂ ਨੂੰ ਚਾਹੀਦਾ ਲਿਖਾਉਣੀ ਚਾਹੀਦੀ ਆ ਹਾਂ ਕਿਤੇ ਨਾ ਕਿਤੇ ਮਿਲ ਵੀ ਸਕਦਾ ਹਾਂਜੀ मेरा नाम हीरा लाल है जी मैं दीनानगर तो आया तो मेरा कमाल मोबाइल हुआ सताई जनवरी मैं ड्यूटी आ रहा दीनानगर तो अमृतसर जा रहा सीगा, और धारीवाल तो अगर सोलह तक धारीवाल नशहरे तक मेरे को मोबाइल और बस ट्रेन च रश काफ़ी और बटाले जो मैं आन के ट्रेन रुकी है तो मैं मोबाइल तो कंपनी को फोन कर रहा तो मेरी जेब में मोबाइल नहीं था तो मेरा मोबाइल जो रास्ते में रश की वजह कर किसी ने जेब से निकाल लिया गया। गया। हाँ मेरे को नहीं यकीन नहीं था लेकिन मैं कुदरती उस टाइम डूटी छोड़ के बटाले उतर गया और मैंने सुविधा सेंटर से कंप्लेन किया तो कंप्लेन करने के बाद मैं अपने घर चला गया जा दिन सिम सुम निकाली है और उसके बाद मेरे को तकरीबन चार दिन पहले एक मैसेज आया ट्रेस मैसेज आया कि आपका जो जो हुआ मोबाइल वो आपको मिल मिल रहा है तो हमने बड़ी खुशी मनाई है मतलब मन खुश होया कि अठारह उन्नीस हज़ार का मोबाइल है जो मिल गया तो पंजाब पुलिस का हम बहुत धन्यवाद ही करते हैं एस एस पी बटाला डी एस पी बटाला एस एच ओ बटाला का बहुत बहुत धन्यवाद करते हैं जिन्होंने इतनी अच्छी महम चलाने के बाद किसी ने मोबाइल ढूंढ के मौगाल जो किस्तों पे लिए तो हुए मोबाइल की किस्तें दे रहे हैं लेकिन मोबाइल गुम हो गया तो हम इस महम तार्थ के तार्थ बहुत ही खुश हुए हैं जिन्होंने इतना सख्त मेहनत करने के बाद इतना अच्छा उपरला किया है हम तो बटाला रो बटाला एस एस पी डी एस पी और एस एस और बाकी पुलिस स्टाफ के बहुत तह दिल से धन्यवाद करते हैं जिन्होंने इतनी अच्छी मेहम चलाने के बाद लोगों को विश्वास दिलाया है कि पंजाब पुलिस बहुत अच्छा काम कर रही है और हो सकता है कि आने वाले समय में काफ़ी अच्छा काम और करेगी थैंक यू मेहरबान ਗੁੱਡ ਪ੍ਰੀਤ ਕੋਰ ਹੈ ਮੈਮ ਅੱਜ ਤੁਸੀਂ ਇੱਕ ਬੜੀ ਭਾਪਕ ਗੱਲ ਕੀਤੀ ਫੋਨ ਮਿਲਿਆ ਫੋਨ ਹੱਕ ਦੇ ਕੋਲ ਹੁੰਦਾ ਜੀ ਸਰ ਤੁਹਾਡੀਆਂ ਪਿਆਰ ਦੀ ਦੰਦਾਂ ਜਰੀ ਜੁੜੀਆਂ ਸੀ ਬਿਲਕੁਲ ਸਰ ਹੁਣ ਕੀ ਕਰਨਾ ਚਾਹੋਗੇ ਫੋਨ ਅਜ ਦੁਬਾਰਾ ਵਾਪਸ ਮਿਲਿਆ ਸਰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇਜਸ ਹੁੰਦੇ ਨੇ ਸਾਡੇ ਕੁਝ ਵੌਇਸ ਮੈਸੇਜ ਕੁਝ ਮੈਮਰੀਜ਼ ਫੋਨ ਦੇ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵੌਇਸ ਮੈਸੇजेस ਹੁੰਦੇ ਉਹ ਤਾਂ ਰਿਕਵਰ ਨਹੀਂ ਹੁੰਦੇ ਕਿਵੇਂ ਸਰੀ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸੀਗੇ ਟੱਕੇ ਹੋਏ ਸੀਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਾ ਅੱਜ ਜਦੋਂ ਮਿਲਿਆ ਤੁਸੀਂ ਕਾਫੀ ਭਾਵੁਕ ਹੋ ਗਏ ਸਰ ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਦ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮਤਲਬ ਹੱਲਾਸ਼ੇਰੀ ਕਹਿ ਲਓ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਡ ਵੀ ਐਡਵੋਕੇਟ ਨੇ ਬਟਾਲਾ ਬਾਰਦੇ ਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਤਾਂ ਐਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਰਡ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ థాంਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਦ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ ਜਾਲ ਲਖ ਦੇ ਅੱਜ ਦੇ ਸੈਮੀਨਾਰ ਤੇ 1.5 ਘੰਟੇ ਤੱਕ ਦੇ ਬਹੁਤ ਬਾਈ ਬੀ ਤੇ ਠੀਕ ਹੈ ਜੀ ਸਾ ਕਿਸ ਤਰ੍ਹਾਂ ਇਹ ਮੁਹਿੰਮ ਸ਼ੁਰੂ ਹੋਈ ਤੇ ਕਿਵੇਂ ਲੱਗਾਈ ਗਈ ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆndੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਘੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਏ ਟਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਆ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹਦੇ ਚ ਲੋਕਾਂ ਦੀ ਯਾਦਾ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡਿਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਉਹ ਨਜ਼ਰ ਵੀ ਆ ਜੀ ਅੱਜ ਸਟੇਟ ਅੱਜ ਸਟੇਜ ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ ਸ਼ੀ ਵਾਸ ਸੇਇੰਗ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹਨ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਸਰ ਮਟਾਲਾ ਪੁਲਿਸ ਆਪਣੀ ਡਿਊਟੀ ਤੇ ਨਿਭਾ ਰਹੀ ਹੈ ਪਰ ਡਿਊਟੀ ਦੇ ਨਾਲ ਨਾਲ ਜਦੋਂ ਫੇਰਿਆ ਤੇ ਮਨੁਸਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮ ਨੂੰ ਲੈ ਕੇ ਉਹਨੂੰ ਕੀ ਮਹਿਸੂਸ ਹੁੰਦਾ ਹੈ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਤਾਂ ਅਸੀਂ ਜਿਹੜਾ ਕੰਮ ਕਰਦੇ ਆ ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ ਫਿਰ ਜਦੋਂ ਉਹੀ ਮੁਸਕਰਾਤੇ ਕੋਈ ਚਿਹਰੇ ਸਾਡੇ ਸਾਹਮਣੇ ਆਉਂਦੇ ਆ ਤਾਂ ਸਾਨੂੰ ਸੈਟੀਸਫੈਕਸ਼ਨ ਮਿਲਦੀ ਹੈ ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ ਸਰ ਇਹ ਫਿਰ ਜਿੰਨਾ ਕੁ ਕਵਰ ਹੁੰਦੇ ਨੇ ਫੋਨ ਨੂੰ ਉੱਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜੀ ਮੈਜ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਆ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰਾਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉਹਦੇ ਵਿੱਚ ਵੀ ਸਾਡੇ ਕਰੀਬਨ ਸਨੈਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ